ਜਨਰਲ ਸਮਾਜ ਮੰਚ ਦੇ ਸਮੂਹ ਅਹੁੱਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਮੋਹਨ ਸਿੰਘ ਸਾਈਂ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾ ਰਹੇ ਸਮਾਗਮ ਨੂੰ ਲੈ ਕੇ ਅਹਿਮ ਵਿਚਾਰ ਚਰਚਾ ਕੀਤੀ ਗਈ। ਉੱਥੇ ਹੀ ਆਗੂਆਂ ਨੇ ਦੱਸਿਆ ਕਿ ਮਿਤੀ ਸੱਤ ਤੇ ਅੱਠ ਨਵੰਬਰ ਨੂੰ ਬਾਬਾ ਗਧੀਆ ਗਰਾਊਂਡ ਵਿਖੇ ਕੀਰਤਨ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਮੋਹਨ ਸਿੰਘ ਸਾਈਂ ਨੇ ਕਿਹਾ ਕਿ ਇਹ ਸਮਾਗਮ ਸਮੂਹ ਫਗਵਾੜਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾਵੇਗਾ, ਜਿਸ ਵਿੱਚ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਸ਼ਾਮ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਕੀਰਤਨ ਕਰਨਗੇ। ਉਹਨਾਂ ਸਮੂਹ ਸੰਗਤਾਂ ਨੂੰ ਇਸ ਸਮਾਗਮ ਵਿੱਚ ਸਮੇਂ ਸਿਰ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਅਸ਼ੋਕ ਸੇਠੀ, ਪ੍ਰਦੀਪ ਅਹੂਜਾ, ਪੰਕਜ ਚਾਵਲਾ, ਰਾਜੂ ਚਹਿਲ, ਨਰੇਸ਼ ਭਾਰਦਵਾਜ, ਪ੍ਰਦੀਪ ਸਿੰਘ ਬਸਰਾ ਤੋਂ ਇਲਾਵਾ ਮੰਚ ਦੇ ਹੋਰ ਮੈਂਬਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸਰਦਾਰ ਮੋਹਨ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਜਨਰਲ ਸਮਾਜ ਦੀ ਇੱਕ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਆਉਣ ਵਾਲੇ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਉੱਤੇ ਜੋ ਸਮਾਗਮ ਰੱਖਣਾ, ਉਹਦੇ ਬਾਰੇ ਵਿਚਾਰ ਕੀਤਾ ਗਿਆ ਹੈਗਾ। ਉਹ ਸਾਰਿਆਂ ਨੇ ਹੀ ਇਹ ਮਿਲ ਜੁਲ ਕੇ ਸਲਾਹ ਕੀਤੀ ਹੈਗੀ ਕਿ ਸਾਰੇ ਅ, ਫਗਵਾੜੇ ਨੂੰ ਇਕੱਠਾ ਕਰਕੇ, ਸਾਰੀਆਂ ਸੰਸਥਾਵਾਂ ਨੂੰ ਇਕੱਠਾ ਕਰਕੇ ਇਹ ਜਿਹੜਾ ਦਿਨ ਹੈਗਾ ਅਮ, ਕੀਰਤਨ ਕਰਕੇ ਸੱਤ ਔਰ ਅੱਠ ਤਰੀਕ ਨੂੰ ਗੁਰ- ਬਾਬਾ ਗਧੀਏ ਸਟੇਡੀਅਮ ਦੇ ਵਿੱਚ ਕੀਰਤਨ ਹੋਏਗਾ ਔਰ ਦੋਨੇ ਦਿਨ ਉੱਥੇ ਅਟੁੱਟ ਗੁਰੂ ਦਾ ਲੰਗਰ ਵਰਤਿਆ ਜਾਏਗਾ। ਔਰ ਲੋਕਾਂ ਨੂੰ ਅਪੀਲ ਹੈ ਕਿ ਸਾਰਿਆਂ ਨੂੰ ਵੀ ਆਪਾਂ ਇਸ ਦਿਨ ਦੇ ਉੱਤੇ ਉੱਥੇ ਪਹੁੰਚ ਕੇ ਗੁਰੂ ਮਹਾਰਾਜ ਦੇ ਪੂਰਨਿਆਂ ਦੇ ਉੱਤੇ ਚੱਲੀਏ ਅਤੇ ਉਹਨਾਂ ਨੂੰ ਆਪਾਂ ਨਤਮਸਤਕ ਹੋਈਏ ਔਰ ਕੀਰਤਨ ਔਰ ਭਜਨ ਦੀ ਜਿਹੜੇ ਹੈਗਾ ਅੱਛੀ ਤਰੀਕੇ ਨਾਲ ਉੱਥੇ ਸੁਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਅਸੀਂ ਆਪਸ ਵਿੱਚ ਹੀ ਜੋ ਭਾਈਚਾਰਾ ਇਕੱਠੇ ਹੁੰਦੇ ਹੁੰਦੇ ਹਾਂ ਹਰ ਦੁੱਖ ਤਕਲੀਫ ਦੇ ਵਿੱਚ ਵੀ, ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਕ ਆਪਣਾ ਜਿਹੜਾ ਸਮਾਗਮ ਰੱਖਿਆ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰੂ ਨਾਨਕ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਆ, ਜਿਹੜੀ ਕਿ ਪੰਜਾਬ ਸਰਕਾਰ ਆਪਣੇ ਪੱਧਰ ਤੇ ਮਨਾ ਰਹੀ ਆ ਤੇ ਸ਼੍ਰੋਮਣੀ ਕਮੇਟੀ ਵੀ ਵੱਡੇ ਪੱਧਰ ਤੇ ਮਨਾ ਰਹੀ ਆ। ਉਸ ਵਿੱਚ ਅਸੀਂ ਸ਼ਹਿਰ ਦੇ ਵਾਸੀ ਔਰ ਜ਼ਿਲ੍ਹੇ ਦੇ ਵਾਸੀ, ਸਾਰਾ ਇਲਾਕਾ ਰਲ ਕੇ ਇੱਕ ਆਪਣੇ ਸ਼ਹਿਰ ਦੇ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ, ਸੁੱਖ ਸ਼ਾਂਤੀ ਵਾਸਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਇੱਕ ਆਪਣੇ ਤੌਰ ਤੇ ਸਮਾਗਮ ਰੱਖਿਆ, ਜਿਸ 'ਚ ਸੱਤ ਤੇ ਅੱਠ ਤਰੀਕ ਨੂੰ ਭਾਈ ਰਣਜੀਤ ਸਿੰਘ ਜੀ ਸ਼ਾਮ ਨੂੰ ਸੱਤ ਤੋਂ ਦਸ ਵਜੇ ਤੇ ਕੀਰਤਨ ਕਰਨਗੇ ਔਰ ਉਹਦੇ ਵਿੱਚ ਦੋ ਹੀ ਦਿਨ ਸ਼ਾਮ ਨੂੰ ਗੁਰੂ ਦਾ ਲੰਗਰ ਅਟੁੱਟ ਵਰਤੇਗਾ। ਔਰ ਮੇਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਵੀ ਪਰਿਵਾਰ ਉਦਣ ਨੂੰ ਸ਼ਾਮ ਨੂੰ ਆਪਣੇ ਘਰ ਪ੍ਰਸ਼ਾਦਾ ਨਾ ਬਣਾਵੇ, ਇੱਥੇ ਆ ਕੇ ਪੰਡਾਲ ਦੇ ਵਿੱਚ ਨਾਲੇ ਸੇਵਾ ਕਰੋ ਤਾਂ ਨਾਲੇ ਪ੍ਰਸ਼ਾਦਾ ਛਕੋ ਤਾਂ ਨਾਲੇ ਭੋਜਨ ਤੇ ਨਾਲੇ ਭਜਨ, ਦੋ ਹੀ ਚੀਜ਼ਾਂ ਤੁਹਾਨੂੰ ਮਿਲੂਗੀਆਂ ਪਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਉਹਦੇ ਵਿੱਚ ਨਾ ਕੋਈ ਹਿੰਦੂ, ਨਾ ਕੋਈ ਸਿੱਖ, ਨਾ ਕੋਈ ਮੁਸਲਮਾਨ, ਸਾਰਿਆਂ ਨੇ ਸਾਂਝਾ ਮਨਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।